ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਅੱਜ ਆਪਾਂ ਆਏ ਸੀਗੇ ਬੀਲੇ ਬਾਜੀ ਦੇ ਬਾਈ, ਤੇ ਵਧੀਆ ਬਾਜੀ ਚੱਲੀ ਜਾਂਦੀ ਆ। 155 ਕਬੂਤਰ ਉੱਡੇ ਆ ਬਾਈ, 3200 ਮੀਟਰ ਨੂੰ, ਤੇ ਪੰਜਾਬ ਦੇ ਟੌਪ ਦੇ ਪਲੇਅਰ ਆਏ ਆ, ਜਿਨ੍ਹਾਂ ਦੇ ਵਿੱਚੋਂ ਅੱਜ ਕੱਲ੍ਹ ਬਾਈ ਦਾ ਦੌਰ ਚੱਲਦਾ। ਮਿਲਾਉਂਦੇ ਆਪਾਂ ਤੁਹਾਨੂੰ ਬਾਈ ਕੀਪੇ ਹਿੱਸੋਵਾਲ ਨਾਲ। ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਵੀਰੇ, ਠੀਕ ਠਾਕ।
ਹੋਰ ਸੁਣਾ ਭਰਾ, ਠੀਕ ਆ?
ਹਾਂ, ਵਧੀਆ ਵੀਰੇ, ਵਧੀਆ।
ਤੇ ਛੱਡਿਆ ਜਾਨਵਰ ਵੀਰੇ ਇੱਥੇ?
ਹਾਂ, ਛੱਡੇ ਛੱਡੇ।
ਠੀਕ ਆ ਭਰਾ।
ਹਾਂ, ਦੋ ਛੱਡੇ।
ਠੀਕ ਆ ਭਰਾ, ਠੀਕ ਆ। ਤੇ ਕਿੰਨੀਆਂ ਬਾਜ਼ੀਆਂ ਛੱਡ ਚੁੱਕੇ ਬਈ ਆਪਾਂ ਇਸ ਸੀਜ਼ਨ ਦੇ ਵਿੱਚ?
ਉਹ ਛੱਡਤੀਆਂ ਯਾਰ, 35-40 ਛੱਡਤੀ ਹੋਣਗੀਆਂ।
ਠੀਕ ਆ ਵੀਰੇ, ਤੇ ਆਏ ਸੀਜ਼ਨ ਆਪਾਂ ਕਿੰਨੇ ਛੱਡ ਦਿੰਦੇ ਬਾਈ?
ਸਾਡੀ ਦੇ 100 200 ਮੰਨ ਲਾ ਤੇ 100 200 ਦੇ ਨੇੜੇ ਬਾਈ ਛੱਡ ਦਈਦੀ ਆ।
ਠੀਕ ਆ ਵੀਰੇ, ਠੀਕ ਆ। ਸਹੀ ਆ ਭਰਾ, ਸਹੀ ਆ। ਤੇ ਹੁਣ ਤੱਕ ਵੀਰੇ ਆਪਾਂ ਕੀ ਕੁਝ ਜਿੱਤ ਚੁੱਕੇ ਕਬੂਤਰਬਾਜੀ ਚੋਂ?
ਤੇ ਬਾਈ ਇਹ ਤਾਂ ਮੈਂ ਤਿੰਨ ਟਰੈਕਟਰ ਜਿੱਤੇ ਆ।
ਸਹੀ ਆ ਭਰਾ।
ਤੇ ਹਾਂ, ਤਿੰਨ ਚਾਰ ਮੋਟਰਸਾਈਕਲ ਆ, ਫਰਿੱਜਾਂ ਫਰੂਜਾਂ, ਕੂਲਰ ਕਾਲਰ, ਵਾਹਵਾ ਕੁਝ ਜਿੱਤੇ।
ਵਧੀਆ ਵੀਰੇ, ਵਧੀਆ, ਬਹੁਤ ਵਧੀਆ। ਤੇ ਅੱਛਾ ਵੀ ਆਪਾਂ ਨੂੰ ਕਦੋਂ ਤੋਂ ਕਬੂਤਰਾਂ ਦਾ ਸ਼ੌਂਕ ਆ?
ਬਚਪਨ ਤੋਂ ਹੀ ਹੈ ਯਾਰ, ਛੋਟੇ ਹੁੰਦੇ।
ਅੱਛਾ ਵੀਰੇ।
ਹਾਂ।
ਸਹੀ ਆ ਭਰਾ, ਸਹੀ ਆ।
ਹਾਂ।
ਚਲੋ ਵਧੀਆ ਬਾਈ। ਤੇ ਅੱਜ ਕੱਲ੍ਹ ਬਾਈ ਦਾ ਪੂਰਾ ਦੌਰ ਚੱਲਦਾ ਪੰਜਾਬ 'ਚ, ਤੇ ਕਿਰਪਾ ਪੂਰੀ। ਤੇ ਬਣੇ ਰਹੋ ਬਾਈ ਵੀਡੀਓ ਨਾਲ, ਤੇ ਆਪਾਂ ਐਂਡ ਤੱਕ ਤੁਹਾਨੂੰ ਆਪਾਂ ਸਾਰਾ ਬਲੌਗ ਦਿਖਾਵਾਂਗੇ ਕਬੂਤਰਬਾਜੀ ਦਾ, ਕੀ ਬਣਿਆ ਇੱਥੇ। ਤੇ ਹੋਰ ਬਾਈ ਆਪਣੇ ਕੋਲੇ ਕਿਹੜੀ ਨਸਲ ਦੇ ਕਬੂਤਰ ਆ ਬਾਈ ਸਭ ਤੋਂ ਵੱਧ?
ਆਪਣੇ ਉਹ ਰਾਜੇ ਨਾਲ ਹੀ ਉਹ ਫੌਜੀ ਵਾਲੇ।
ਸਹੀ ਆ ਵੀਰੇ, ਸਹੀ ਆ। ਵਾਕਈ ਬਾਈ Rajan wali nasl ਦਾ ਦੌਰ ਚੱਲਦਾ ਹਨਾ ਬਾਈ। ਸਹੀ ਆ ਭਰਾ, ਸਹੀ ਆ।
ਇੰਨਾ ਨਹੀਂ ਯਾਰ ਪਤਾ।
ਅੱਛਾ ਬਾਈ, ਉਹ ਆਪਾਂ ਤੀ ਜਿਵੇਂ ਤਕੜੇ ਨਾਲ ਤਕੜਾ ਲਾ ਕੇ ਐਂ ਮਿਲਾਏ ਬਾਈ?
ਹਾਂ, ਚੰਗੇ ਪਤਾ ਹੁੰਦਾ ਯਾਰ ਬੰਦੇ ਉਹਦੇ ਕੋਲੋਂ ਬਾਜੀ ਜਿੱਤ ਜਾਂਦਾ ਜਾਂ ਚੰਗਾ ਪਤਾ ਵੀ ਉੱਡਦਾ ਵਾ।
ਹਾਂ।
ਤਾਂ ਲਾ ਦਿੰਦਾ ਬੰਦਾ, ਵਧੀਆ ਉੱਡਦਾ ਗਰਮੀ ਗੁਰਮੀ ਚ ਕਿ ਨਹੀਂ?
ਸਹੀ ਆ ਵੀਰੇ, ਸਹੀ।
ਉੱਚਾ ਉੱਡਦਾ, ਨੀਵਾਂ ਉੱਡਦਾ ਵਾ।
ਹਾਂ।
ਐਂ ਲੱਗ ਜਾਂਦਾ ਤਾਂ।
ਸਹੀ ਆ ਭਰਾ।
ਚੰਗੇ ਨਾਲ ਚੰਗਾ ਲਾ ਦੋ ਯਾਰ, ਉੱਡੂਗਾ ਹੀ।
ਉੱਡੂਗਾ ਹੀ, ਬਿਲਕੁਲ, ਬਿਲਕੁਲ।
ਹਾਂ।
ਸਹੀ ਆ ਵੀਰੇ। ਤੇ ਚਲੋ ਬਾਈ, ਆਪਾਂ ਕਰਦੇ ਆਂ ਗੱਲਬਾਤ ਅੱਗੇ ਵੀ ਬਾਈ ਨਾਲ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਬਾਈ, ਜਿੰਨੇ ਵੀ ਭਰਾ ਆਪਣੇ ਨਾਲ ਚੈਨਲ ਤੇ ਜੁੜੇ ਆ।
ਸਬਸਕ੍ਰਾਈਬ ਕਰ ਲਓ, ਹਾਂ, ਲਾਈਕ ਕਰ ਲਓ ਭਰਾ ਨੂੰ ਯਾਰ।
ਹਾਂ, thank you by.